ਸਾਡਾ ਗਾਣਾ ਚੱਲ ਰਿਹਾ ਹੈ। ਬਹੁਤ ਸਾਰੇ ਫੇਕ ਚੈਨਲ ਤੇ ਇੰਨਾ ਫੈਲਾਇਆ ਜਾਂਦਾ ਹੈ ਕਿ ਜਿਹੜਾ ਸਾਡਾ ਓਰੀਜਨਲ ਚੈਨਲ ਹੈ, ਉਹ ਥੱਲੇ ਦਬ ਜਾਂਦਾ ਹੈ। ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ। ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ, ਹਨਾ, ਤੇ ਜਦੋਂ ਮੈਂ ਇੱਕ ਹਿੰਦੀ, ਉਰਦੂ, ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ 'ਚ ਫੈਨ ਫੋਲੋਇੰਗ ਕਾਫੀ ਹੈ ਤੇ ਪੈਨ ਇੰਡੀਆ ਮੈਂ ਆਰਟਿਸਟ ਚੱਲਦਾ, ਹਨਾ, ਤੇ ਮੈਨੂੰ ਹਿੰਦੀ ਆਡੀਅੰਸ ਵੀ ਸੁਣਦੀ ਹੈ। ਇਸ ਕਰਕੇ ਮੈਂ ਕੋਸ਼ਿਸ਼ ਕਰੀ ਸੀ ਕਿ ਹਿੰਦੀ, ਉਰਦੂ ਥੋੜਾ ਜਿਹਾ ਮੈਂ ਇੱਕ ਗਾਣਾ ਉਹੋ ਜਿਹਾ ਕਰਾਂ ਕਿ ਜਿਹੜਾ ਕੋਈ ਸ਼ੱਕ ਹੀ ਨਾ ਬਚੇ। ਜਦੋਂ ਤੁਸੀਂ ਉਸ ਗਾਣੇ ਨੂੰ ਸਰਚ ਕਰਕੇ ਦੇਖੋਗੇ, ਹੁਣੀ ਕਰਕੇ ਦੇਖ ਸਕਦੇ ਹੋ, ਤਾਂ ਪਹਿਲਾਂ ਵਾਲੇ 7-8 ਚੈਨਲ ਫੇਕ ਚੈਨਲਸ ਹੋਣਗੇ, ਜਿਨ੍ਹਾਂ ਦਾ ਰੈਵਨਿਊ ਉਹਨਾਂ ਨੂੰ ਜਾ ਰਿਹਾ ਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣਗੀਆਂ ਨਹੀਂ, ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ। ਉਹ ਤੋਂ ਬਾਅਦ 8ਵੇਂ 10ਵੇਂ ਨੰਬਰ ਤੇ ਮੇਰਾ ਅਫੀਸ਼ੀਅਲ ਚੈਨਲ ਆਊਗਾ। ਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ। ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ, ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ, ਸਾਡਾ ਪੈਸਾ ਜਿਹੜਾ ਅਸੀਂ ਰਿਕੂਪ ਵੀ ਕਰਤਾ, ਉਹ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣਿਆ ਸਾਨੂੰ ਦਿੱਤਾ ਜਾਵੇ, ਉਹ ਦੇਣ 'ਚ ਸਾਨੂੰ ਘੁਮਾਇਆ ਜਾਂਦਾ ਹੈ ਸਾਨੂੰ।